ਸਤਿਕਾਰਯੋਗ ਭਾਈ ਬਲਵੰਤ ਸਿੰਘ ਜੀ ਰਾਜਵਾਲਾ ਉਹਨਾਂ ਦੇ ਪਟੀਸ਼ਨ ਸੰਬੰਧੀ ਪੰਥ ਦੀਆਂ ਨਮਾਇੰਦਾਂ ਜਥੇਬੰਦੀਆਂ ਨਿਹੰਗ ਸਿੰਘ ਦਾਉਧਮੀ ਟਕਸਾਲ ਤੇ ਕਾਰ ਸੇਵਾ ਵਾਲੇ ਬਾਬਿਆਂ ਨਾਲ ਬੈਠ ਕੇ ਮੀਟਿੰਗ ਹੋਈ ਸੀ ਉਹਨਾਂ ਦੇ ਵਿਚਾਰ ਸਾਰਿਆਂ ਦੇ ਆਪੋ ਆਪਣੇ ਸੀ ਉਹ ਵਿਚਾਰ ਅਸੀਂ ਸਾਰੇ ਸ਼੍ਰੋਮਣੀ ਗੁਰਸਾਹਿਬ ਪ੍ਰਬੰਧਕ ਕਮੇਟੀ ਨੇ ਉਹ ਕਲਮੰਦ ਕਰ ਲਈ ਸੀ ਅੱਜ ਇਹ ਜਿਹੜੀ ਮੀਟਿੰਗ ਆ ਇੱਕ ਹੋਰ ਦੋਹਨਵਾਰਨ ਸਾਹਿਬ ਦੇਖੇ ਜਿਹੜੇ ਸਿੱਖ ਵਿਦਵਾਨ ਸਾਡੇ ਵਿੱਚ ਉਹਨਾਂ ਦੀ ਉਹ ਤੋਂ ਇਲਾਵਾ ਸਾਡੇ ਆਲ ਇੰਡੀਆ ਸਿੱਖਸ ਟੂ ਇਨ ਫੈਡਰੇਸ਼ਨ ਉਹਨਾਂ ਤੋਂ ਇਲਾਵਾ ਦਲ ਖਾਲਸਾ ਔਰ ਉਹ ਤੋਂ ਇਲਾਵਾ ਸਾਡੇ ਜਿਹੜੀਆਂ ਦੂਸਰੀਆਂ ਜਥੇਬੰਦੀਆਂ ਸੀ ਉਹ ਸਾਰਿਆਂ ਦੀ ਇੱਥੇ ਮੀਟਿੰਗ ਹੋਈ ਆ ਤੇ ਸਾਰਿਆਂ ਨੇ ਆਪਣੇ ਆਪਣੇ ਵਿਚਾਰ ਵੀ ਦਿੱਤੇ ਆ ਕਿਉਂਕਿ ਸ਼ਰਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਪਟੀਸ਼ਨ ਪਾਈ ਗਈ ਸੀ ਉਹ ਪਟੀਸ਼ਨ ਐਜ਼ ਇਟ ਇਜ਼ 14 ਸਾਲ ਦੀ ਹਾਲੇ ਸਰਕਾਰ ਦੇ ਠੰਡੇ ਵਾਸਤੇ ਵਿੱਚ ਪਈ ਆ ਜੇ ਦੀ ਬਾਤ ਅਸੀਂ ਸੁਪਰੀਮ ਕੋਰਟ ਆਨਰੇਬਲ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾ ਚੁੱਕੇ ਆ ਪਰ ਉਹ ਦਰਵਾਜ਼ਾ ਖੜਕਾਏ ਦਾ ਵੀ ਸਾਨੂੰ ਹਾਲੇ ਤੱਕ ਕੋਈ ਰਿਸਪੌਂਸ ਨਹੀਂ ਮਿਲਿਆ ਜੇ ਅਕਾਲ ਤਖਤ ਸਾਹਿਬ ਸੀ ਅਕਾਲ ਤਖਤ ਸਾਹਿਬੋਂ ਕਮੇਟੀ ਬਣੀ ਸੀ ਉਹ ਕਮੇਟੀ ਨੇ ਵੀ ਪਹੁੰਚ ਕੀਤੀ ਪਰ ਉਸ ਪਹੁੰਚ ਦਾ ਵੀ ਸਿਟਾਏ ਨਿਕਲਿਆ ਕਿ ਸਾਨੂੰ ਈਮੇਲ ਆਹੀ ਕਹਿਤਾ ਕਿ ਤੁਹਾਡਾ ਇਹ ਜਿਹੜਾ ਕਮੇਟੀ ਦਾ ਮੈਂਡ ਦਾ ਜੇ ਸਮੋਦੇ ਚ ਮਿਲਣਾ ਸੀ ਉਹ ਮੋਦਾ ਜਿਹੜਾ ਉਹ ਕਲੋਜ਼ ਕਰ ਦਿੱਤਾ ਗਿਆ ਸੋ ਅੱਜ ਬੜੇ ਖੁੱਲ ਕੇ ਸੇਖਬੇ ਦਵਾਨਾ ਬਲੋ ਤੇ ਜਿਹਾਰੂ ਜਥੇਬੰਦੀਆਂ ਬਲੋ ਇਹ ਨਿਟਕੇ ਵਿਚਾਰ ਆਏ ਆ ਕੋਸ਼ਾਂ ਦਾ ਵਿਚਾਰ ਸੀ ਕਿ ਪਟੀਸ਼ਨ ਵਾਪਸ ਲੈ ਲੈਣੀ ਚਾਹੀਦੀ ਕੁਛ ਦਾ ਵਿਚਾਰ ਸੀ ਕਿ ਵਾਪਸ ਨਹੀਂ ਲੈਣੀ ਚਾਹੀਦੀ ਬਹੁ ਗਿਣਤੀ ਦਾ ਇਹ ਵੀ ਮੰਨਣਾ ਆ ਕਿ ਸਿਧਾਂਤਕ ਤੌਰ ਦੇ ਉੱਤੇ ਤੇ ਜਿਹਾਰੂ ਤੌਰ ਤੇ ਕੌਮ ਦੀ ਸਿਧਾਂਤਕ ਦੇਖਦੇ ਹੋਏ ਕੁਰਬਾਨ ਹੋਣ ਦੀ ਬਰਾਤ ਨੂੰ ਨਜ਼ਰ ਅੰਦਾਜ਼ ਨਹੀਂ ਕੀਤਾ ਜਾਣਾ ਚਾਹੀਦਾ ਕਿਉਂਕਿ ਇੱਥੇ ਇੱਕ ਸਵਾਲ ਉੱਠਦਾ ਕਿ ਭਾਈ ਭਲਵੰਤ ਸਿੰਘ ਜੀ ਰਾਜੂਵਾਨੇ ਦਾ ਇਕੱਲਾ ਕੇਸ ਕਿਉਂ ਟੇਕ ਅਪ ਕੀਤਾ ਜਾ ਰਿਹਾ ਪਿਛਲੇ ਦਿਨੀ ਅਸੀਂ ਉਹਨਾਂ ਨਾਲ ਮੀਟਿੰਗ ਕੀਤੀ ਸੀ ਉਹ ਕਿਉਂਕਿ ਉਹਨਾਂ ਦੀ ਡੈਥ ਸੈਂਟੈਂਸ ਆ ਤੇ ਥੈਟ ਸੈਂਟੈਂਸ ਦੇ 18 ਸਾਲ ਦੇ ਉਹ ਫਾਂਸੀ ਦੀ ਚੱਕੀ 'ਚ ਬੈਠੇ ਆ ਸਰਕਾਰ ਵਾਅਦੇ ਤੋਂ ਮੋਨਕਰ ਹੋ ਗਈ ਤੇ ਹੁਣ ਭਾਈ ਸਾਹਿਬ ਦਾ ਕਹਿਣਾ ਆ ਕਿ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼ਾਇਦ ਮੇਰੀ ਚਹੀਦੀ ਦੇ ਵਿੱਚ ਗੱਬੇ ਕੋ ਵਾਅਦਾ ਬਣ ਕੇ ਬੈਠੀ ਆ ਪਰ ਮੈਂ ਇਸ ਕਰਕੇ ਦਰਸਾਉਣਾ ਚਾਹੁੰਨਾ ਜਿਹੜੇ ਬਾਕੀ ਬੰਦੀ ਸਿੰਘ ਆ ਸਾਰੇ ਉਹਨਾਂ ਨਾਲ ਵੀ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਰਵਾਸਤਾ ਕੀਪੇ ਨੇ ਅੰਟਾ ਚ ਰਹਿੰਦੇ ਆ ਤਾਂ ਕਿ ਕਿਸੇ ਨੂੰ ਇਹ ਨਾ ਲੱਗੇ ਕਿ ਸ਼ਾਇਦ ਇੱਕ ਧਿਰ ਦੀ ਪੈਰ ਵੀ ਕਰਦੇ ਆ ਪਰ ਬਾਈ ਬਲਵੰਤ ਸਿੰਘ ਰਾਜਵਾਨਾ ਦਾ ਕੇਸ ਤਾਂ ਟੇਕਾ ਵੱਖਰਾ ਕੀਤਾ ਜਾ ਰਿਹਾ ਕਿ 95 ਤੋਂ ਹੁਣ ਲਾਈਏ ਜਾ ਕੇ ਤੇ ਕਿੰਨਾ ਸਮਾਂ ਜੇਲ੍ਹ ਦੇ ਵਿੱਚ ਹੋ ਗਿਆ ਜੇ ਕਿਸੇ ਨੂੰ ਲਾਈਫ ਇੰਪ੍ਰਿਜ਼ਨਮੈਂਟ ਵੀ ਹੋਵੇ ਤਾਂ 20 ਸਾਲ ਬਾਅਦ ਤੋਂ ਬਾਅਦ ਹੁੰਦੀ ਸੀ ਜਾਂ ਉਹਦੇ ਆਰਡਰ 'ਚ ਲਿਖਿਆ ਜਾਂਦਾ ਸੀ ਕਿ ਇਹ ਆਪਣੀ ਤਾਜ਼ਾ ਜ਼ਿੰਦਗੀ ਅੰਦਰ ਰਹੂਗਾ ਪਰ ਮੈਂ ਸਮਝਦਾ ਇਸ ਦੇਖ ਦੀ ਜਿਹੜੀ ਆਤਰਾਸ ਦੀ ਆਸੀ ਕੋ ਪਹਿਲੀ ਤਾਂ ਮੈਂ ਕਹਿਲ ਕਰਦੇ ਆ ਕੋਈ ਭੀਖ ਨਹੀਂ ਮੰਗ ਰਹਾਏ ਕੋਈ ਤਰਸ ਨਹੀਂ ਮੰਗ ਰਹਾਏ ਸਿਰਫ ਅਨਸਾਫ਼ ਮੰਗਦੇ ਆ ਅਨਸਾਫ਼ ਵੀ ਇਸ ਦੇਸ਼ ਦੇ ਕਾਨੂੰਨ ਤਹਿਤ ਮੰਗਦੇ ਆ ਜਿਹੜੇ ਕਨਸਟੀਟਿਊਸ਼ਨਲ ਰਾਈਟ ਬਾਕੀਆਂ ਲਈ ਆ ਉਹ ਸਾਡੇ ਲਈ ਨਹੀਂ ਤੇ ਇਸ ਕਰਕੇ ਇਹ ਗੁਹਾਰ ਲਾਈ ਆ ਕਿ ਕੌਮ ਆਪਣਾ ਇਸ ਦਰਦ ਨੂੰ ਮਹਿਸੂਸ ਕਰੇ ਕਿ ਭਾਈ ਰਾਜੋਵਾਲਾ ਸਾਹਿਬ ਐਡੇ ਲੰਬੇ ਅਰਸੇ ਦੇ ਉਹ ਇੱਕ ਹੋ ਤੋਂ ਨੂੰ ਢੀਕ ਰਹੇ ਆ ਕਿ ਚਾਹੇ ਮੇਰੀ ਫਾਂਸੀ ਦੀ سزا ਹੋ ਤਾਂ ਨਹੀਂ ਢੀਕ ਰਹੇ ਪਰ ਸ਼ੋਮਣੀ ਕਮੇਟੀ ਉਹਨੂੰ ਪਾਈ ਉਹ ਤਾਂ ਦਰੇੜਿਆ ਰਾਦੇ ਤੇ ਤੇ ਬਿਲਕੁਲ اڈੋਲਿਆ ਨਾ ਚਿੰਤਿਆ ਤੇ ਹਰ ਇੱਕ ਪੱਠ ਤੋਂ ਮਹਿਸੂਸ ਕਰਦੇ ਵੀ ਹੁਣ ਜ਼ਿੰਦਗੀ ਦਾ ਤੇ ਮੌਤ ਦਾ ਮੇਰੇ ਲਈ ਕੋਈ ਫੈਸਲਾ ਨਹੀਂ ਕੋਈ ਫਾਸਲਾ ਨਹੀਂ ਰਹਿ ਗਿਆ ਸੋ ਅਸੀਂ ਚਾਹੁੰਦੇ ਸੀ ਬੇ ਸਮੁੱਚੀ ਕੌਮ ਇਹਨੂੰ ਫੈਸਲਾ ਕਰੇ ਇਹਦੇ ਬਾਰੇ ਤੇ ਉਹ ਸਿੱਖ ਸੰਸਥਾਵਾਂ ਦੀਆਂ ਜਿਹੜੀਆਂ ਦੂਜੀਆਂ ਸਾਰੀਆਂ ਉਹਨਾਂ ਨੇ ਵੀ ਆਪਣੇ ਜਿਹੜੇ ਆ ਵਿਚਾਰ ਖੁੱਲ ਕੇ ਅੱਜ ਜਿਹੜੇ ਸਾਰੇ ਪੜਨ ਕੀਤੇ ਤੇ ਹੁਣ ਅਸੀਂ ਇਹ ਫੈਸਲਾ ਕੀਤਾ ਕਿ ਅਗਲੀ ਮੀਟਿੰਗ ਜਿਵੇਂ ਫੈਡਰੇਸ਼ਨਾਂ ਦੇ ਆਗੂ ਪਹੁੰਚੇ ਆ ਜਿਵੇਂ ਆਰੂ ਜਥੇਬੰਦੀਆਂ ਸਾਰੀਆਂ ਪਹੁੰਚੀਆਂ ਜਾਂ ਸਾਡੇ ਸਿੱਖ ਵਿਦਵਾਨ ਪਹੁੰਚੇ ਆ ਉਹਨਾਂ ਤੋਂ ਇਲਾਵਾ ਦੂਸਰਿਆਂ ਨੂੰ ਵੀ ਸੁਣਿਆ ਜਾਵੇ ਇਹਨਾਂ ਨੇ ਤਾਂ ਆਪਣੇ ਆਪਣੇ ਵਿਚਾਰ ਦੇ ਦਿੱਤੇ ਆ ਇਹਨਾਂ ਦੇ ਵੀ ਵਿਚਾਰ ਕਲਮਬੰਦ ਕਰ ਲਿਆ ਤੇ ਉਸ ਦਿਨ ਆਪਨੇ ਬੈਠ ਕੇ ਇਹ ਵੀ ਵਿਚਾਰ ਇੱਕ ਦੂਜੇ ਨਾਲ ਜਿਹੜੇ ਉਹ ਸਾਰੇ ਸਾਂਝੇ ਕਰ ਲੈ ਜਾਣਗੇ ਸੋ ਇਹ ਆਉਂਦੇ ਦਿਨਾਂ 'ਚ ਛੇਤੀ ਇੱਕ ਵਕੀਲਾਂ ਦੀ ਤੇ ਜੱਜ ਸਾਹਿਬਾਨ ਦੀ ਮੀਟਿੰਗ ਵੀ ਚੰਡੀਗੜ੍ਹ ਛੇਤੀ ਉਹ 2-4 ਦਿਨ 'ਚ ਬੈਠ ਕੇ ਉਹਨਾਂ ਨਾਲ ਵੀ ਵਿਚਾਰ ਕਰਾਂਗੇ ਤੇ ਉਸ ਤੋਂ ਬਾਅਦ ਫਿਰ ਉਹ ਮੀਟਿੰਗ ਜਿਹੜੀ ਨਮਾਇੰਦਿਆਂ ਦੀ ਆ ਇੱਕ ਮੈਂ ਜ਼ਰੂਰ ਬੇਨਤੀ ਕਰਨੀ ਚਾਹੁੰਦਾ ਦੇਸ਼ ਤੇ ਵਿਦੇਸ਼ ਦੀਆਂ ਸੰਸਥਾਵਾਂ ਨੂੰ ਕਿ ਇਹ ਕੋਈ ਰਾਜਨੀਤਿਕ ਮੁੱਦਾ ਨਹੀਂ ਤੇ ਨਾ ਇਹ ਚ ਰਾਜਨੀਤੀ ਕੋਈ ਕਰਨੀ ਚਾਹੀਦੀ ਆ ਕਿ ਤੁਸੀਂ ਵੀ ਆਪਣੇ ਭਾਈ ਰਾਜਵਾਨਾ ਸਾਹਿਬ ਦੀ ਫਾਂਸੀ ਦੇ ਸਬੰਧ ਦੇ ਵਿੱਚ ਜਿਹੜੀ ਸ਼ਰਮਣੀ ਕਮੇਟੀ ਨੇ ਪਟੀਸ਼ਨ ਪਾਈ ਆ ਉਹਦੇ ਬਾਰੇ ਵਿਚਾਰ ਭੇਜੋ ਚਾਹੇ ਲਿਖ ਕੇ ਭੇਜ ਦਿਓ ਚਾਹੇ ਈਮੇਲ ਕਰ ਦਿਓ ਚਾਹੇ WhatsApp ਕਰ ਦਿਓ ਤੇ ਜੇ ਕੋਈ ਨੁਮਾਇੰਦਾ ਆ ਵੀ ਸਕਦਾ ਉਹ ਆ ਕੇ ਵੀ ਆਪਣੇ ਪਰਕਮੈਂਟ ਕਰਦਾ ਵਿਚਾਰ ਤੇ ਇੱਥੇ ਦੀਆਂ ਵੀ ਸਾਰੀਆਂ ਜਥੇਬੰਦੀਆਂ ਸਿੰਘ ਸੁਭਾਵਾਂ ਆ ਅਦਰ ਸਟੇਟ ਦੇ ਵਿੱਚ ਬਹੁਤ ਸਾਰੀਆਂ ਸਿੰਘ ਸੁਭਾਵਾ ਜਿਹੜੀਆਂ ਉਹ ਤਾਤਵਰ ਰਹਿੰਦੀਆਂ ਸਿੱਖ ਮੁੱਦਿਆਂ ਦੇ ਉੱਤੇ ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਉਹ ਵੀ ਇਹਦੇ ਵਿੱਚ ਸ਼ਮੂਲੀਅਤ ਕਰਨ ਆਪਣੇ ਵਿਚਾਰ ਦੇ ਦੇਣ ਤਾਂ ਕਿ ਭਾਈ ਰਾਜੋਵਾਲਾ ਸਾਹਿਬ ਜਿਹੜੇ ਲੰਬੇ ਅਰਸੇ ਦੇ ਕੇਂਦਰ ਦੀ ਕੋਟਨੀਤੀ ਜਿਹੜੀ ਆ ਉਹ ਅੱਜ ਸਾਨੂੰ ਇਹ ਮਹਿਸੂਸ ਹੋ ਰਿਹਾ ਕਿ ਨਰਾਕਾਤਮਕ ਰਵੱਈਆ ਕਿਉਂ ਬਣਾਇਆ ਜਾ ਰਿਹਾ ਹੈ ਉਹ ਇਸ ਕਰਕੇ ਬਣਾਇਆ ਜਾ ਰਿਹਾ ਕਿ ਇਹ ਮਿਨੋਰਟੀ ਕਮਿਊਨਿਟੀ ਨੂੰ ਜਿੰਨਾ ਬੇਇਨਸਾਫੀ ਕਰਾਂਗੇ ਉਨਾਂ ਹੀ ਸ਼ਾਇਦ ਦੂਜੀਆਂ ਜਿਹੜੀਆਂ ਕਮਿਊਨਿਟੀ ਆ ਮжоਰਿਟੀ ਦੇ ਵਿੱਚ ਉਹ ਸ਼ਾਇਦ ਖੁਸ਼ ਹੋ ਜਾਣਗੇ ਇਹ ਸਾਨੂੰ ਇਸ ਗੱਲ ਦਾ ਐਵੇਂ ਦਾ ਨਜ਼ਰੀਆ ਜਿਹੜਾ ਮਹਿਸੂਸ ਹੁੰਦਾ ਆ ਸੋ ਇਸੇ ਕਰਕੇ ਬਹੁ ਗਿਣਤੀ ਨੂੰ ਖੁਸ਼ ਕਰ ਲਈਏ ਘੱਟ ਗਿਣਤੀਆਂ ਦੇ ਉੱਤੇ ਬੇਇਨਸਾਫੀ ਕੀਤੀ ਜਾ ਰਹੀ ਆ ਸੋ ਮੈਂ ਅੰਤ ਦੇ ਵਿੱਚ ਤੁਹਾਡਾ ਮੀਡੀਆ ਦਾ ਵੀ ਸਾਰੇ ਦਾ ਤੇ ਚੇਚੇ ਤੌਰ ਤੇ ਸਾਰੀਆਂ ਜਥੇਬੰਦੀਆਂ ਜਿਹਦੇ ਵਿੱਚ ਫੈਡਰੇਸ਼ਨ ਸਾਰੀਆਂ ਪਹੁੰਚੀਆਂ ਦਲ ਖਾਲਸਾ ਉਹਨਾਂ ਦੇ ਨਾਲ ਸਾਡੇ ਅਕਾਲੀ ਦਲ ਅੰਮ੍ਰਿਤਸਰ ਤੋਂ ਵੀ ਨਵੇਂ ਦੇ ਆਉਣੇ ਸੀ ਅਮਨ ਸਿੰਘ ਮਾਨ ਉਹਨੇ ਕੋ ਕਾਰਜ ਕਰਕੇ ਉਹਨੂੰ ਹੀ ਆ ਸਕੇ ਔਰ ਸਰਦਾਰ ਅਮਰਜੀਤ ਸਿੰਘ ਸਾਡੇ ਸਿੱਖ ਵਿਦਵਾਨ ਹੈ ਉਹਨੇ ਵੀ ਲਿਖ ਕੇ ਭੇਜਿਆ ਸਰਦਾਰ ਦਰਜੀਤ ਸਿੰਘ ਬਿੱਟੂ ਉਹਨੇ ਵੀ ਆਪਣੇ ਲਿਖ ਕੇ ਸਾਰੇ ਵਿਚਾਰ ਜਿਹੜੇ ਦਿੱਤੇ ਆ ਤੇ ਗੋਗਵਾਨੀ ਸਾਹਿਬ ਨੇ ਵੀ ਲਿਖ ਕੇ ਆਪਣੇ ਭੇਜ ਦਿੱਤੇ ਵਿਚਾਰ ਸੋ ਅੱਗੇ ਗਾਂ ਅਸੀਂ ਹੁਣ ਛੇਤੀ ਇੱਕ ਜੱਜ ਸਾਹਿਬਾਨ ਦੀ ਵਕੀਲਾਂ ਦੀ ਤੇ ਉਦੋਂ ਬਾਅਦ ਫਿਰ ਇੱਕ ਚਣੀਂਦਾ ਜਿਹੜਾ ਉਹਨਾਂ ਦੇ ਨਮਾਇੰਦਿਆਂ ਦਾ ਜਿਹੜਾ ਇਕੱਠ ਆ ਉਹ ਸਲਾਹ ਅਸੀਂ ਕਰ ਲਾਂਗੇ ਸਾਰੇ ਉਹ ਕਰਕੇ ਤਾਂ ਛੇਤੀ ਮੀਟਿੰਗ ਕਰਦਾਂਗੇ ਤਾਂ ਕਿ ਕਿਸੇ ਠੋਸ ਨਤੀਜੇ ਤੇ ਪਹੁੰਚਿਆ ਜਾ ਸਕੇ ਸੋ ਮੈਂ ਸਾਰਿਆਂ ਦਾ ਦਿਲ ਦੀਆਂ ਬਿਖਿਆਈਆਂ ਤੋਂ ਪਰਦਾਜੀ ਇੱਕ ਰਾਸਵਾਲ ਜੀ ਚਿੱਠੀ ਭੇਜੀ ਸੀਗੀ ਤੁਹਾਨੂੰ ਹੱਤ ਪੰਜ ਚਿੱਠੀਆਂ ਸੀਗੀ ਉਹ ਚਿੱਠੀ ਮੇਰੇ ਕੋਲ ਹਾਲੇ ਪਈ ਆ ਉਹ ਵੀ ਮੈਂ ਕੋਈ ਨਹੀਂ ਨਸ਼ਰ ਕਰੂੰਗਾ ਉਹ ਵੀ ਉਹ ਵੀ ਉਹ ਵੀ ਤੁਹਾਡੇ ਪਰਦਾਜੀ ਇੱਕ ਦਾ ਜਿਹੜੇ ਬਾਰਡਰ ਦੇ ਉੱਪਰ ਜਿੱਥੇ ਲੜਾਈ ਦਾ ਮਾਹੌਲ ਹੈਗਾ ਕਈ ਪਿੰਡਾਂ ਦੇ ਵਿੱਚ ਜਿਵੇਂ ਗੁਰੂ ਸਾਹਿਬ ਦੇ ਪਾਵਨ ਸਰੂਪ ਨੇਗੇ ਉਹਨਾਂ ਨੂੰ ਅੱਗੇ ਪਿੰਡਾਂ ਦੇ ਵਿੱਚੋਂ ਦੀ ਲਿਆਉਣਾ ਪੈ ਰਿਹਾ ਮਾਹੌਲ ਬੜਾ ਟੈਂਸਰ ਕੋਈ ਐਸਡੀਬੀਸੀ ਵੱਲੋਂ ਕੋਈ ਕਦਮ ਚੁੱਕਿਆ ਜਾਵੇ ਪਿੰਡਾਂ ਦੇ ਵਿੱਚੋਂ ਅਸੀਂ ਤਕਰੀਬਨ ਸ਼੍ਰੀਨਗਰ ਤੋਂ 46 ਰੂਪ ਲੈ ਕੇ ਆਏ ਹਾਂ ਸਾਰਤ ਸ੍ਰੂਪਾ ਦੀ ਬਾਰਡਰ ਏਰੀਆ ਚੋਂ ਲੈ ਕੇ ਆ ਤਾਂ ਕਿ ਲੋਕ ਜਿੱਥੋਂ ਆ ਰਹੇ ਆ ਉੱਥੇ ਧੰਨ ਗੁਰੂ ਗੋਬਿੰਦ ਗੁਰੂ ਗ੍ਰੰਥ ਸਾਹਿਬ ਜੀ ਕੋਈ ਬਿਆਦਲੀ ਨਾ ਕਿਸੇ ਪੱਕਦੀ ਹੋਵੇ ਉਹਦੇ ਲਈ ਅਸੀਂ ਹੈਗੇ ਆ ਤਤਪਰੇ ਆ ਦੂਜੀ ਬੇਨਤੀ ਅਸੀਂ ਸਾਰੇ ਗੁਰਦੁਆਰਾ ਸਹਿਵਾਨਾਂ ਨੂੰ ਵੀ ਜਿਹੜੇ ਬਾਰਡਰ ਏਰੀਆ ਦੇ ਆ ਉਹਨਾਂ ਨੂੰ ਵੀ ਤਾਕ ਕੀਤਾ ਸਾਰਿਆਂ ਨੂੰ ਭਈ ਤੁਸੀਂ ਇਹਨਾਂ ਸਾਰਿਆਂ ਨੂੰ ਪਹਿਲ ਦੇ ਆਧਾਰ ਤੇ ਕਿ ਉਹ ਆਪਣੇ ਉਹਨਾਂ ਨੂੰ ਜੇ ਕੋਈ ਆਉਦਾ ਟੱਬਰ ਉਹਨਾਂ ਨੂੰ ਰਹਿਸ ਦਿੱਤੀ ਜਾਵੇ ਲੰਗਰ ਦਾ ਪ੍ਰਬੰਧ ਕੀਤਾ ਜਾਵੇ ਸੋ ਉਹ ਸਾਰੀਆਂ ਸਹੂਲਤਾਂ ਜਿੱਦਾਂ ਕੱਲ ਸਾਡੇ ਆਏ ਸੀਗੇ ਆਪਣੇ ਸ਼੍ਰੀਨਗਰ ਤੋਂ ਦੋ ਬੱਚੇ ਇੱਕ ਅਦਾ ਗੋਡਾ ਉਹ ਜੋਇੰਟ ਸਾਰਾ ਉੜ ਗਿਆ ਇੱਕ ਦੀ ਕੋਣੀ ਉੜ ਗਈ ਉਹ ਭਾਵੇਂ ਸਰਕਾਰ ਕਰਵਾ ਰਹੀ ਸਾਡੇ ਕੱਲ ਸਕੱਤਰ ਸਾਹਿਬ ਉੱਥੇ ਗਏ ਸੀ ਤੇ ਅਸੀਂ ਉਹਨਾਂ ਨੂੰ ਵੀ ਕਿਹਾ ਸੀ ਕਿ ਤੁਸੀਂ ਕਿਸੇ ਪੱਖ ਦੀ ਵੀ ਜਿਹੜੀ ਸਹਾਇਤਾ ਦੀ ਲੋੜ ਹੋਵੇ ਨਿਰਸੰਕੋਚ ਸਾਨੂੰ ਦੱਸਦਾ ਹੋ ਅਜੀ ਤੁਹਾਡੇ ਨਾਲਿਆਂ ਤੇ ਜਿਹੜੇ ਹੁਣ ਵੀ ਆਪਣੇ ਘਰ ਕੋ ਪਿੰਡ ਜਿਹੜੇ ਆ ਛੱਡ ਕੇ ਆਉਂਦੇ ਆ ਉਹਨਾਂ ਲਈ ਵੀ ਅਸੀਂ ਬਿਲਕੁਲ ਤਿਆਰ ਆ ਕਿ ਕੋਈ ਜਿਹੜਾ ਵਿਤਕਰਨ ਕੀਤਾ ਜਾਊਗਾ ਸਾਮੀ ਸਾਹਿਬ ਇੱਕ ਸੋਸ਼ਲ ਮੀਡੀਆ ਤੇ ਹੋ ਗਿਆ ਜਾਂ ਕੋਈ ਵੀ ਰਿਐਕਸ਼ਨ ਦਿੱਤਾ ਹੈ ਕਿ ਉਸ ਦੇ ਵਿੱਚ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਜਾਂ ਅਜਿਹਾ ਹਿਊਮਰ ਫੈਲਾਇਆ ਜਾ ਰਿਹਾ ਹੈ ਕਿ ਸੱਚ ਕੰਨ ਸੀ ਹਰਮੰਦਰ ਸਾਹਿਬ ਲੋੜੋਂ ਦੀ ਕੋਸ਼ਿਸ਼ ਹੈ ਸਾਇਡ ਜਿਹੜੀ ਆ ਸਖਸ਼ਨਸ਼ੀਰ ਮਹਿੰਦਰ ਸਾਹਿਬਲੇ ਪਾਸੇ ਛੱਡੀ ਜਾ ਰਹੀ ਹੈ ਕੁਝ ਲੀਡਰ ਵੀ ਨੇ ਇਸ ਤਰੀਕੇ ਦੇ ਟਵੀਟ ਕਰ ਰਹੇ ਨੇ ਤੁਸੀਂ ਕਿਸ ਤਰੀਕੇ ਨਾਲ ਵੇਖ ਰਹੇ ਹੋ ਦੇਖੋ ਇਹਦੇ ਬਾਰੇ ਕਿਉਂਕਿ ਟੈਲੀਵਿਜ਼ਨ ਚ ਚਲਦੇ ਰਹੇ ਗੱਲਾਂ ਔਰ ਅਸੀਂ ਵੀ ਆਪਣੇ ਤੌਰ ਤੇ ਇਹ ਨੋਟਸ ਲਿਆ ਦੂਜਿਆਂ ਜਿ세 ਬੰਦਿਆਂ ਨੇ ਵੀ ਨੋਟਸ ਲਿਆ ਤੇ ਮੇਰਾ ਖਿਆਲ ਜਿਹੜਾ ਦੇ ਆਪਾਂ ਮਾਰ ਰਹੇ ਉਹਨਾਂ ਨੇ ਵੀ ਸ਼ਾਇਦ ਇਹਦੇ ਬਾਰੇ ਕਲੀਅਰ ਕੀਤੀ ਆ ਵੀ ਇਦਾਂ ਦਾ ਕੋਈ ਮਕਸਦ ਨਹੀਂ ਪਰ ਫਿਰ ਵੀ ਮੈਂ ਸਮਝਦਾ ਜਿਹੜਾ ਮੀਡੀਆ ਆ ਇਹਨੂੰ ਵੀ ਆਪਣੀ ਜ਼ਿੰਮੇਵਾਰੀ ਵਾਪੂਈ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਆ ਨਾ ਕਿ ਆਪਾਂ ਕੋਈ ਇਹੋ ਜਿਹੇ ਜਜ਼ਬਾਤੀ ਗੱਲਾਂ ਕਰੀਏ ਜਿਹਦੇ ਨਾਲ ਨੁਕਸਾਨ ਹੋਵੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸਮੁੱਚੀ ਮਨੁੱਖਤਾ ਦੀ ਰਵਾਇਤ ਕਰਦਾ ਗੁਰੂ ਰਾਮਦਾਸ ਪਾਤਸ਼ਾਹ ਦਾ ਦਰ ਉਹ ਧਾਰਿਆ ਜਿੱਥੇ ਬਹੁਤ ਵੱਡੀ ਬਹੁਤਾਤ ਦੇ ਵਿੱਚ ਹਰ ਇੱਕ ਸੈਕਟਰ ਉਹ ਉੱਥੇ ਨਮਸਕਾਰ ਕਰਨ ਆਉਂਦਾ ਆ ਤੇ ਅਸੀਂ ਆਪਣੇ ਤੌਰ ਤੇ ਵੀ ਉਹ ਪੈਰ ਪੋਈ ਕਰ ਰਹੇ ਹਾਂ ਕਿ ਕਿਨੇ ਜਿਹੜੀ ਵਾਹ ਬੁਲਾਈ ਆ ਉਹਨੂੰ ਪ੍ਰੋਪਰ ਅਨਗਵਾਰੀ ਕਰਕੇ ਦੋਦੇ ਦੇ ਪਰਚਾ ਵੀ ਦਰਜ ਕੀਤਾ ਸਾਹਿਬ ਇੱਕ ਜਿਹੜਾ ਪੋਜਿਟਿਵ ਸ਼ੀਸ਼ ਸਿੱਖ ਜਿਹੜਾ ਸ਼ਹੀਦ ਹੋਇਆ ਕਿ ਐਸਜੀਪੀਸੀ ਉਹਨੇ ਪਰਿਵਾਰਾਂ ਨੂੰ ਰਾਗੀ ਸੀ ਉਹ ਮਤ ਕਰੇਗੀ ਅਸੀਂ ਅਸੀਂ ਬਿਲਕੁਲ ਕਿਸੇ ਪੱਖ ਦੇ ਜਾਂ ਉਦਾਂ ਵੀ ਹੋਵੇ ਹੁਣ ਤਾਂ ਚਲੋ ਇਹ ਵਿਚਾਰੇ ਜੋਧੇ ਦੇ ਵਿੱਚ ਆਪਣੇ ਇਹਨਾਂ ਦੇ ਉੱਥੇ ਗੋਲਾ ਡੇ ਗਿਆ ਅਸੀਂ ਕਦੇ ਵੀ ਆਪਣੀ ਜ਼ਿੰਮੇਵਾਰੀ ਤੋਂ ਪਿੱਛੇ ਨਹੀਂ ਹਟਦੇ ਨਾ ਹਟਾਂਗੇ ਪ੍ਰਧਾਨ ਜਮਾਇ ਰਾਜਵਾਨਾ ਸਾਹਿਬ ਦੀ ਗੱਲ ਕਰੂੰਗਾ ਕਿ ਸਿਆਸਤਦਾਨ ਜਾਂ ਸਿਆਸੀ ਪਾਰਟੀਆਂ ਅੱਗੇ ਆਉਂਦੀਆਂ ਨੇ ਉਹਦੇ ਵਿਚਾਰ ਆਪਣੇ ਰੱਖਦੀਆਂ ਕੀ ਤੁਸੀਂ ਉਹਨਾਂ ਦਾ ਸਵਾਰਥ ਕਰੋਂਗੇ ਸਿਆਸਤਦਾਨ ਦਾ ਮੈਂ ਦੇਖੋ ਗੱਲ ਬੇਨਤੀ ਮੈਨੂੰ ਸੁਣ ਲਓ ਮੈਂ ਤਾਂ ਸਾਰਿਆਂ ਨੂੰ ਕਹਿੰਦਾ ਪਰ ਰਾਜਨੀਤੀ ਰਾਜਨੀਤਿਕ ਪਾਰਟੀਆਂ ਰਾਜਨੀਤੀ ਕਰਨ ਆਉਣ ਉਸ ਭਾਈ ਸਾਹਿਬ ਜੀ ਦੀ ਕਿਉਂਕਿ ਸਾਡਾ ਇੱਕੋ ਹੀ ਪੁਆਇੰਟ ਆ ਕਿ ਕਿਉਂਕਿ 31 ਸਾਲ ਕਿਸੇ ਪੱਖ ਦੇ ਤੌਰ ਦੇ ਉੱਤੇ ਕਨਸਟੀਚਿਊਸ਼ਨਲ ਤੌਰ ਦੇ ਉੱਤੇ ਨਹੀਂ ਬਣਦੀ ਜਿਹੜੀ ਬੰਦਾ ਆਪਣੀ ਸਜ਼ਾ ਭੋਲ ਚੁੱਕਾ ਤੇ ਜੇ ਕੋਈ ਵੀ ਆਉਂਦਾ ਆ ਸੀ ਉਹਨਾਂ ਨੂੰ ਨਮਾਇंदे ਤੌਰ ਤੇ ਆਵੇ ਰਾਜਨੀਤੀ ਕਰਨ ਆ